ਤੋਂ ਕੌਣ ਸੀ ਮਸ਼ਹੂਰ ਪੰਜਾਬੀ ਸਿੰਗਰ ਅਮਰ ਸਿੰਘ ਚਮਕੀਲਾ ਤੇ ਉਸ ਦੀ ਸਾਥਣ ਅਮਰਜੋਤ ਦਾ ਕਤਲ ਕਰਨ ਵਾਲਾ ਗੁਰਦੀਪ ਸਿੰਘ ਉਰਫ ਦੀਪਾ ਹੇਰਾਂ ਵਾਲਾ? ਕੀ ਸੀ ਉਸ ਦਾ ਅਮਰ ਸਿੰਘ ਚਮਕੀਲੇ ਨਾਲ ਵੈਰ? ਕਿਉਂ ਉਸ ਵੱਲੋਂ ਚਮਕੀਲੇ ਤੇ ਅਮਰਜੋਤ ਦਾ ਕਤਲ ਕਰ ਦਿੱਤਾ ਗਿਆ? ਤੇ ਪੁਲਿਸ ਰਿਕਾਰਡ ਅਨੁਸਾਰ ਦੀਪਾ ਹੇਰਾਂ ਵਾਲੇ ਨੇ ਹੋਰ ਵੀ ਕਿੰਨੇ ਕਤਲ ਕੀਤੇ ਸਨ? ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਚਮਕੀਲੇ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਵਾਲੇ ਗੁਰਦੀਪ ਸਿੰਘ ਦੀਪਾ ਹੇਰਾਂ ਵਾਲੇ ਬਾਰੇ। ਕਿਵੇਂ ਸਰਕਾਰੀ ਰਿਕਾਰਡਾਂ ਮੁਤਾਬਕ ਦੀਪਾ ਹੇਰਾਂ ਵਾਲਾ 217 ਕਤਲਾਂ ਤੇ 37 ਡਕੈਤੀਆਂ ਵਿੱਚ ਲੋੜੀਂਦਾ ਸੀ। ਦੀਪੇ ਵੱਲੋਂ ਕਤਲ ਕੀਤੇ ਗਏ ਇਹਨਾਂ 217 ਲੋਕਾਂ ਵਿੱਚ ਪੰਜਾਬ ਦੇ ਕਈ ਬਹੁਤ ਵੱਡੇ ਵੱਡੇ ਲੀਡਰ, ਪੁਲਿਸ ਅਧਿਕਾਰੀ, ਅਮਰ ਸਿੰਘ ਚਮਕੀਲਾ ਤੇ ਇਨਕਲਾਬੀ ਕਵੀ ਕਹੀ ਜਾਂਦੇ ਅਵਤਾਰ ਪਾਸ਼ ਵਰਗੇ ਲੋਕ ਸ਼ਾਮਲ ਸਨ। ਅਖੀਰ ਇਹਨਾਂ ਅਪਰਾਧਾਂ ਦੇ ਚੱਲਦੇ ਉਸ ਨੂੰ ਕਿਹੜੀ ਸਜ਼ਾ ਹੋਈ ਸੀ? ਕਿਵੇਂ ਦੀਪਾ ਹੇਰਾਂ ਵਾਲਾ ਹਰ ਨੌਵੇਂ ਦਿਨ ਬਾਅਦ ਇੱਕ ਕਤਲ ਕਰ ਦਿੰਦਾ ਸੀ? ਦੋਸਤੋ, ਜਾਣਦੇ ਹਾਂ ਸਾਰੀ ਕਹਾਣੀ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਗੁਰਦੀਪ ਸਿੰਘ ਦੀਪਾ ਹੇਰਾਂ ਜਲੰਧਰ ਇਲਾਕੇ ਦਾ ਆਪਣੇ ਸਮੇਂ ਦਾ ਸਭ ਤੋਂ ਵੱਧ ਮੋਸਟ ਵਾਂਟਡ ਖਾੜਕੂ ਸੀ, ਜਿਸ ਦਾ ਜਨਮ ਜਲੰਧਰ ਜ਼ਿਲ੍ਹੇ ਦੇ ਪਿੰਡ ਹੇਰਾਂ, ਤਹਿਸੀਲ ਨਕੋਦਰ ਵਿੱਚ ਸੰਨ 1970 ਦੇ ਆਸ-ਪਾਸ ਹੋਇਆ। ਇੰਟਰਨੈਟ ਉੱਤੇ ਉਪਲਬਧ ਜਾਣਕਾਰੀ ਅਨੁਸਾਰ ਦੀਪਾ ਹੇਰਾਂ ਦੇ ਪਿਤਾ ਦਾ ਨਾਮ ਸੁਰਜੀਤ ਸਿੰਘ ਤੇ ਮਾਤਾ ਦਾ ਨਾਮ ਗੁਰਬਚਨ ਕੌਰ ਹੁੰਦਾ। ਉਸ ਦੇ ਦੋ ਭਰਾ ਤੇ ਦੋ ਭੈਣਾਂ ਸਨ। ਦੱਸਿਆ ਜਾਂਦਾ ਹੈ ਕਿ ਦੀਪਾ ਹੇਰਾਂ ਦੇ ਪਿਤਾ ਇੰਡੀਅਨ ਨੇਵੀ ਵਿੱਚ ਨੌਕਰੀ ਕਰਦੇ ਸਨ। ਗੁਰਦੀਪ ਸਿੰਘ ਦੀ ਮੁੱਢਲੀ ਸਿੱਖਿਆ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਮਿਲਦੀ। ਮੁੱਢਲੀ ਸਿੱਖਿਆ ਲੈ ਕੇ ਹਾਈ ਸਕੂਲ ਗਿਆ। ਇਸੇ ਦੌਰਾਨ ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਜੂਨ 1984 ਦਾ ਆਪਰੇਸ਼ਨ ਬਲੂ ਸਟਾਰ ਘੱਲੂਘਾਰਾ ਹੁੰਦਾ ਹੈ, ਜਿਸ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ। ਇਸ ਹਮਲੇ ਦੇ ਰੋਸ ਵਜੋਂ ਪੰਜਾਬ ਦੇ ਸੈਂਕੜੇ ਨੌਜਵਾਨ ਖਾੜਕੂ ਸੰਘਰਸ਼ ਦੇ ਰਾਹ ਤੁਰ ਪਏ ਸਨ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਦੀਪਾ ਹੇਰਾਂ ਵੀ ਸ਼ਾਮਲ ਸੀ। ਕਰੀਬ ਸਾਲ 1985 ਦੇ ਵਿੱਚ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਹਿੱਸਾ ਬਣਦਾ ਹੈ, ਪਰ ਸਾਲ 1986 ਦੇ ਵਿੱਚ ਉਸ ਤੇ ਨਜਾਇਜ਼ ਹਥਿਆਰਾਂ ਦਾ ਪਹਿਲਾ ਪਰਚਾ ਦਰਜ ਹੁੰਦਾ। ਪਰ ਜੇਲ੍ਹ ਵਿੱਚੋਂ ਬਾਹਰ ਆ ਕੇ ਗੁਰਦੀਪ ਸਿੰਘ ਦੀਪਾ ਆਪਣੇ ਪਿੰਡ ਦੇ ਹੀ ਮਾਸਟਰ ਰਾਮ ਰਤਨ ਦਾ ਕਤਲ ਕਰ ਦਿੰਦਾ ਹੈ, ਜਿਸ ਬਾਰੇ ਉਸ ਨੂੰ ਸ਼ੱਕ ਸੀ ਕਿ ਇਸੇ ਮਾਸਟਰ ਨੇ ਪੁਲਿਸ ਕੋਲ ਮੁਖਬਰੀ ਕਰਕੇ ਉਸ ਨੂੰ ਫੜਵਾਇਆ। ਇਸ ਕਤਲ ਤੋਂ ਬਾਅਦ ਉਹ ਪੁਲਿਸ ਹੱਥੋਂ ਭਗੌੜਾ ਹੋ ਜਾਂਦਾ ਹੈ। ਇਸ ਸਮੇਂ ਦੌਰਾਨ ਉਸ ਦੇ ਸਬੰਧ ਹੋਰ ਵੀ ਬਹੁਤ ਸਾਰੇ ਖਾੜਕੂ ਅਤੇ ਹੋਰ ਜਥੇਬੰਦੀਆਂ ਨਾਲ ਬਣ ਗਏ ਤੇ ਉਹ ਆਪਣੇ ਜਲੰਧਰ ਜ਼ਿਲ੍ਹੇ ਵਿੱਚ ਹੀ ਖਾੜਕੂ ਸਰਗਰਮੀਆਂ ਤੇਜ਼ ਕਰ ਦਿੰਦਾ ਹੈ। 23 ਮਾਰਚ 1988 ਨੂੰ ਉਸ ਵਕਤ ਦੇ ਇਨਕਲਾਬੀ ਕਵੀ ਕਹੇ ਜਾਂਦੇ ਕਾਮਰੇਡ ਅਵਤਾਰ ਪਾਸ਼ ਨੂੰ ਗੁਰਦੀਪ ਸਿੰਘ ਦੀਪੇ ਹੇਰਾਂ ਨੇ ਕਤਲ ਕਰ ਦਿੱਤਾ ਸੀ, ਜਿਸ ਤੇ ਸੰਤ ਭਿੰਡਰਾਂ ਵਾਲਿਆਂ ਖਿਲਾਫ ਭੱਦੀ ਸ਼ਬਦਾਵਲੀ ਵਰਤਣ ਦੇ ਦੋਸ਼ ਲੱਗੇ ਸਨ।
ਸਾਲ 1999 ਦੇ ਵਿੱਚ ਉਹ ਕਾਮਰੇਡ ਸੋਹਣ ਸਿੰਘ ਢੇਸੀ ਦਾ ਕਤਲ ਕਰਦਾ ਹੈ। ਫਿਰ 1991 ਦੇ ਵਿੱਚ ਵਰਿੰਦਰ ਕੁਮਾਰ ਕਮਿਊਨਿਸਟ ਆਗੂ ਦਾ ਕਤਲ ਹੁੰਦਾ। ਇਸੇ ਸਾਲ ਹੀ ਸਰਵਣ ਸਿੰਘ ਚੀਮਾ ਕਮਿਊਨਿਸਟ ਆਗੂ ਅਤੇ ਸਾਬਕਾ ਐਮਐਲਏ ਦਾ ਬਾਡੀਗਾਰਡਾਂ ਸਮੇਤ ਹੀ ਕਤਲ ਕਰ ਦਿੱਤਾ ਗਿਆ। ਸਾਲ 1992 ਦੇ ਵਿੱਚ ਹੀ ਬੀਜੇਪੀ ਦੇ ਮੁਰਲੀ ਮਨੋਹਰ ਜੋਸ਼ੀ ਦੀ ਅਗਵਾਈ ਵਿੱਚ ਕੱਢੀ ਜਾ ਰਹੀ ਏਕਤਾ ਯਾਤਰਾ ਉੱਤੇ ਦੀਪਾ ਹੇਰਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਵਿੱਚ 3 ਲੋਕ ਮਾਰੇ ਗਏ ਤੇ 40 ਦੇ ਕਰੀਬ ਜ਼ਖਮੀ ਹੋਏ ਸਨ। ਇਸੇ ਸਾਲ ਹੀ ਇੱਕ ਪੁਲਿਸ ਦਾ ਥਾਣੇਦਾਰ, ਇੱਕ ਅਕਾਲੀ ਦਲ ਮਾਨ ਦਾ ਆਗੂ ਅਤੇ ਕਾਂਗਰਸ ਪਾਰਟੀ ਦੇ 5 ਵਾਰ ਦੇ ਐਮਐਲਏ ਰਹਿ ਚੁੱਕੇ ਦਰਸ਼ਨ ਸਿੰਘ ਕੇਪੀ ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਇਹਨਾਂ ਵੱਡੇ ਮਾਮਲਿਆਂ ਤੋਂ ਇਲਾਵਾ ਸਾਲ 1988 ਦੇ 8 ਮਾਰਚ ਵਾਲੇ ਦਿਨ ਉਸ ਵਕਤ ਦੇ ਪੰਜਾਬ ਦੇ ਸਭ ਤੋਂ ਮਸ਼ਹੂਰ ਸਿੰਗਰ ਅਮਰ ਸਿੰਘ ਚਮਕੀਲਾ ਤੇ ਉਸ ਦੀ ਸਾਥਣ ਅਮਰਜੋਤ ਤੇ ਨਾਲ ਕੁਝ ਸਾਜ਼ੀਆਂ ਦਾ ਉਸ ਵਕਤ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਜਦੋਂ ਉਹ ਮਹਿਸਮਪੁਰ ਪਿੰਡ ਵਿੱਚ ਇੱਕ ਵਿਆਹ ਸਮਾਗਮ ਵਿੱਚ ਆਪਣਾ ਅਖਾੜਾ ਲਗਾਉਣ ਲਈ ਪਹੁੰਚੇ ਹੋਏ ਸਨ। ਚਮਕੀਲਾ ਅਜੇ ਆਪਣੀ ਕਾਰ ਤੋਂ ਹੀ ਬਾਹਰ ਨਿਕਲਦਾ ਏ ਜਦੋਂ ਉਸ ਤੇ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਪੂਰੀ ਵਾਰਦਾਤ ਪਿੱਛੇ ਵੀ ਗੁਰਦੀਪ ਸਿੰਘ ਦੀਪਾ ਹੇਰਾਂ ਦਾ ਨਾਮ ਸਾਹਮਣੇ ਆਇਆ ਸੀ। ਇਹ ਤਾਂ ਉਹ ਵੱਡੇ ਨਾਮ ਸਨ ਜਿਨ੍ਹਾਂ ਦੇ ਕਤਲਾਂ ਦੇ ਇਲਜ਼ਾਮ ਦੀਪਾ ਹੇਰਾਂ ਸਿਰ ਲੱਗੇ। ਇਸ ਤੋਂ ਇਲਾਵਾ ਵੀ ਪੰਜਾਬ ਪੁਲਿਸ ਦੇ ਸਰਕਾਰੀ ਰਿਕਾਰਡ ਅਨੁਸਾਰ ਦੀਪਾ ਹੇਰਾਂ ਨੇ 217 ਕਤਲ ਕੀਤੇ ਸਨ ਤੇ 37 ਵਾਹਨਾਂ ਦੀ ਲੁੱਟ ਕੀਤੀ ਸੀ, ਜਿਨ੍ਹਾਂ ਵਾਹਨਾਂ ਨੂੰ ਕਤਲ ਦੀ ਵਾਰਦਾਤ ਵਿੱਚ ਹੀ ਵਰਤਿਆ ਗਿਆ, ਜਿਸ ਦਾ ਅੰਦਾਜ਼ਾ ਇਹ ਲੱਗਦਾ ਏ ਕਿ ਦੀਪਾ ਹੇਰਾਂ ਵੱਲੋਂ ਹਰ 9 ਦਿਨਾਂ ਬਾਅਦ ਇੱਕ ਹੱਤਿਆ ਕੀਤੀ ਜਾਂਦੀ ਸੀ। ਇਹਨਾਂ ਸਾਰੀਆਂ ਵਾਰਦਾਤਾਂ ਪਿੱਛੋਂ ਉਹ ਪੁਲਿਸ ਦੀ ਮੋਸਟ ਵਾਂਟਡ ਲਿਸਟ ਵਿੱਚ ਸ਼ਾਮਲ ਹੋ ਗਿਆ ਤੇ ਉਸ ਦੇ ਸਿਰ ਤੇ 15 ਲੱਖ ਰੁਪਏ ਦਾ ਇਨਾਮ ਰੱਖ ਦਿੱਤਾ ਗਿਆ। ਅਖੀਰ ਫਿਰ 12 ਦਸੰਬਰ ਸਾਲ 1992 ਨੂੰ ਗੁਰਦੀਪ ਸਿੰਘ ਦੀਪਾ ਪਿੰਡ ਗੜੇ ਦੇ ਆਪਣੇ ਹੀ ਇੱਕ ਜਾਣਕਾਰ ਭਾਗ ਸਿੰਘ ਦੇ ਘਰ ਠਾਰ ਵਾਸਤੇ ਜਾਂਦਾ ਹੈ, ਪਰ ਇਸ ਦੀ ਸੂਹ ਪੁਲਿਸ ਨੂੰ ਮਿਲ ਜਾਂਦੀ। ਚਾਰੇ ਪਾਸਿਓਂ ਭਾਗ ਸਿੰਘ ਦੇ ਘਰ ਨੂੰ ਪੁਲਿਸ ਵੱਲੋਂ ਘੇਰਾ ਪਾ ਲਿਆ ਜਾਂਦਾ, ਜਿਸ ਤੋਂ ਬਾਅਦ ਗੁਰਦੀਪ ਸਿੰਘ ਦੀਪਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੋਂ ਪਹਿਲਾਂ ਹੀ ਸਾਇਨਾਈਡ ਨਿਗਲ ਕੇ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਉਸ ਦੇ ਸਾਥੀਆਂ ਵੱਲੋਂ ਬਾਅਦ ਵਿੱਚ ਉਸ ਭਾਗ ਸਿੰਘ ਤੇ ਵੀ ਇਲਜ਼ਾਮ ਲਗਾਏ ਗਏ ਸਨ ਕਿ ਉਸਨੇ ਆਪ ਮੁਖਬਰੀ ਕਰਕੇ ਧੋਖੇ ਨਾਲ ਪੁਲਿਸ ਨੂੰ ਬੁਲਾਇਆ। ਗੁਰਦੀਪ ਸਿੰਘ ਦੀਪਾ ਹੇਰਾਂ ਦੀ ਮੌਤ ਵੇਲੇ ਉਸ ਦੀ ਉਮਰ ਮਹਿਜ ਅਜੇ 22-23 ਕੁ ਸਾਲਾਂ ਦੀ ਸੀ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਚਮਕੀਲੇ ਦਾ ਕਤਲ ਕਰਨ ਵਾਲੇ ਗੁਰਦੀਪ ਸਿੰਘ ਦੀਪਾ ਹੇਰਾਂ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।